ਉਹ ਬੈਂਕਾਂ ਵਾਲਿਆਂ ਦਾ ਫੇਰ ਫੋਨ ਆ ਗਿਆ।
ਆਪਣੀ ਪੈਲੀ ਸੜਕ ਦੇ ਉੱਤੇ ਆ, ਆਪਾਂ ਦਾਨ ਨਾ ਕਰ ਦਈਏ?
ਬਾਪੂ, ਇੱਕ ਚੀਜ਼ ਦੱਸ, ਇਹ ਆਪਾਂ ਜ਼ਮੀਨ ਦਾਨ ਕਿਹਨੂੰ ਕੀਤੀ ਆ?
ਇਹ ਦਾਨ ਕਿਸੇ ਨੂੰ ਨਹੀਂ ਕੀਤੀ। ਉਹਨੂੰ ਕਹ ਕੈਮਰਾ।
ਓਏ, ਕੈਮਰਾ ਬੰਦ ਕਰ। ਉਹ ਬਾਪੂ।
ਹਾਂ ਪੁੱਤ।
ਉਹ ਬੈਂਕਾਂ ਵਾਲਿਆਂ ਦਾ ਫੇਰ ਫੋਨ ਆ ਗਿਆ।
ਫੇਰ ਫੋਨ ਆ ਗਿਆ? ਕੀ ਕਹਿੰਦੇ ਹੁਣ?
ਉਹੀ ਜਿਹੜੀਆਂ ਕਿਸ਼ਤਾਂ ਟੁੱਟੀਆਂ ਭਰੋ।
ਯਾਰ, ਕਣਕ ਆ ਚੱਲੀ ਆ ਤੇ ਕਣਕ ਦੇ ਕਰਦੇ ਕੁਛ ਐਤਕੀ ਆਪਾਂ।
ਉਹ ਬਾਪੂ, ਆ ਡੇਢ ਕਿੱਲੇ ਦੇ ਨਾਲ ਤੂੰ ਕੀ ਕਰ ਲੂਗਾ ਯਾਰ? ਕਰਜ਼ੇ ਤੇ ਕਰਜ਼ਾ ਚੜ੍ਹਦਾ ਜਾਂਦਾ।
ਮੈਂ ਹੋਰ ਕਹਿਣਾ, ਆਪਣੀ ਪੈਲੀ ਸੜਕ ਦੇ ਉੱਤੇ ਆ, ਆਪਾਂ ਦਾਨ ਨਾ ਕਰ ਦਈਏ?
ਹੋ ਬਾਪੂ, ਘਰ ਦਾ ਤੋਰੀ ਫੁਲਕਾ ਮਸਾਂ ਚੱਲਦਾ, ਬੈਂਕਾਂ ਦੀਆਂ ਕਿਸ਼ਤਾਂ ਭਰੀਆਂ ਨਹੀਂ ਜਾਂਦੀਆਂ। ਆ ਜਿਹੜੀ ਰੋਟੀ ਕਮਾਨੇ ਆ, ਖਾਂਦੇ ਆ, ਉਹ ਵੀ ਨਾ ਦਾਨ ਕਰਦੇ ਹੁਣ ਤੂੰ।
ਤੈਨੂੰ ਮੈਂ ਦੱਸਦਾ, ਤੇਰੇ ਕੋਲ ਮੋਬਾਈਲ ਹੈਗਾ?
ਹਾਂ।
ਖੋਲ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆ ਮੇਰੀ ਪੈਲੀ ਆ ਡੇਢ ਕਿੱਲਾ, ਸੜਕ ਦੇ ਬਿਲਕੁਲ ਉੱਤੇ ਆ, ਤੇ ਮੈਂ ਇਹ ਕਰਨ ਲੱਗਾ ਦਾਨ। ਇਹਦੇ ਵਿੱਚ ਬਣਾਉਣਾ ਆਪਾਂ ਇੱਕ ਆਸ਼ਰਮ, ਇੱਕ ਬਣਾਉਣਾ ਆਪਾਂ ਹਸਪਤਾਲ ਜਿੱਥੇ ਗਰੀਬਾਂ ਦਾ ਫ੍ਰੀ ਇਲਾਜ ਹੋਊਗਾ, ਇੱਕ ਆਪਾਂ ਇੱਥੇ ਬਣਾਉਣਾ ਵਾ ਅਕੈਡਮੀ ਜਿੱਥੇ ਗਰੀਬ ਬੱਚਿਆਂ ਨੂੰ ਫ੍ਰੀ ਸਿਖਲਾਈ ਦਿੱਤੀ ਜਾਇਆ ਕਰੂਗੀ। ਸੋ ਬੇਨਤੀ ਆ ਕਿ ਤੁਸੀਂ ਸਾਨੂੰ ਪੈਸੇ ਨਹੀਂ ਭੇਜਣੇ, ਸਾਡਾ ਕੋਈ ਅਕਾਊਂਟ ਨੰਬਰ ਨਹੀਂ ਆ ਸੰਸਥਾ ਦਾ, ਨਾ ਸੰਸਥਾ ਬਣਾਉਣੀ ਹੈ, ਸੇਵਾ ਕਰਨੀ ਹੈ, ਦਾਨ ਕਰਤੀ ਪੈਲੀ ਅਸੀਂ। ਤੁਸੀਂ ਇੱਥੇ ਇੱਟਾਂ ਭੇਜਣੀਆਂ ਵਾ, ਸਰੀਆ ਭੇਜਣਾ ਵਾ, ਵੱਧ ਤੋਂ ਵੱਧ ਬਜਰੀ, ਸੀਮੈਂਟ ਜਿੰਨੀ ਭੇਜ ਸਕਦੇ ਹੋ ਭੇਜੋ। ਆਪਾਂ ਇੱਥੇ ਬਣਾਵਾਂਗੇ ਤੇ ਗਰੀਬ ਲੋਕਾਂ ਦਾ ਇੱਥੇ ਜਿਹੜਾ ਅਸੀਂ ਉਹ ਫ੍ਰੀ ਇਲਾਜ ਕਰਾਂਗੇ, ਫ੍ਰੀ ਸਿਖਲਾਈ ਦੇਵਾਂਗੇ। ਧੰਨਵਾਦ ਦੋਸਤੋ, ਖਿਆਲ ਰੱਖਿਓ ਜੀ, ਖਾਸ ਕਰਕੇ ਮੇਰੇ ਐਨ ਆਰ ਆਈ ਭਰਾ। ਧੰਨਵਾਦ ਜੀ।
ਉਹ ਬਾਪੂ, ਇੱਕ ਚੀਜ਼ ਦੱਸ, ਇਹ ਆਪਾਂ ਜ਼ਮੀਨ ਦਾਨ ਕਿਹਨੂੰ ਕੀਤੀ ਆ?
ਇਹ ਦਾਨ ਕਿਸੇ ਨੂੰ ਨਹੀਂ ਕੀਤੀ। ਇਹ ਪੈਲੀ ਤੇਰੇ ਕੋਲ ਰਹਿਣੀ ਹੈ, ਪੈਸਾ ਲੱਗਣਾ ਐਨ ਆਰ ਆਈ ਲੋਕਾਂ ਦਾ, ਤੇਰੀ ਕਰਜ਼ਾ ਵੀ ਲਹਿ ਜਾਣਾ ਵਾ, ਪ੍ਰਾਪਰਟੀ ਤੇਰੇ ਕੋਲ ਰਹਿਣੀ, ਤੇਰੀ ਜਾਇਦਾਦ ਵੀ ਬਣ ਜਾਣੀ ਹੈ। ਇਹਦਾ ਰਿਜ਼ਲਟ ਤੈਨੂੰ ਮੈਂ ਦੋ ਸਾਲ ਬਾਅਦ ਦਿਖਾਊਂਗਾ। ਆ ਚੱਲੀਏ।
ਚੱਲ।
ਉਹਨੂੰ ਕਹ ਕੈਮਰਾ।
ਓਏ, ਕੈਮਰਾ ਬੰਦ ਕਰ। ਮੈਂ ਗੱਡੀ 'ਚ ਬਹਿ ਗਿਆ ਉਦੋਂ ਤੁਰੀ।
ਠੀਕ ਆ।
ਅੱਜ ਬੋਲਣਾ ਨਹੀਂ ਆਪਾਂ, ਇੱਥੇ ਏਦਾਂ ਇਸ਼ਾਰਾ ਹੀ ਕਰਨਾ ਬਸ।
ਠੀਕ ਆ।
ਆ ਪੁੱਤ ਜਾ ਤੂੰ। ਇੱਥੇ ਖੜ ਜਾ, ਖੜ।
ਆ ਜਾ।
ਇਹਨੂੰ ਕਹ ਫੋਟੋ ਖਿੱਚ।
ਓਏ।
ਉਹ ਚਾਬੀ ਵਿੱਚ ਆ ਜੀ? ਕੋਈ ਚੱਕਰ ਜੇ।